ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਦੋਸਤੋ, ਅੱਜ ਦੀ ਵੀਡੀਓ ਆਪਾਂ ਉਹਨਾਂ ਲੋਕਾਂ ਦੇ ਲਈ ਬਣਾ ਰਹੇ ਹਾਂ ਜਿਹੜੇ ਕਿ ਲੋਕ ਇਹ ਗੱਲ ਕਹਿੰਦੇ ਰਹਿੰਦੇ ਨੇ ਕਿ ਸਾਡੇ ਮਾਂ-ਬਾਪ ਨੇ ਸਾਨੂੰ ਦਿੱਤਾ ਕੀ ਆ, ਸਾਡੇ ਮਾਂ-ਬਾਪ ਨੇ ਸਾਡੇ ਲਈ ਕੀਤਾ ਕੀ ਆ। ਮਤਲਬ ਕਿ ਆਪਣੇ ਹੀ ਮਾਂ-ਬਾਪ ਨੂੰ ਮਾੜਾ ਕਹਿੰਦੇ ਰਹਿੰਦੇ ਨੇ, ਹਰ ਸਮੇਂ ਲੋਕਾਂ ਕੋਲ ਆਪਣੇ ਮਾਂ-ਬਾਪ ਨੂੰ ਭੰਡਦੇ ਰਹਿੰਦੇ ਨੇ। ਸੋ ਕਈ ਵਾਰ ਕੀ ਹੁੰਦਾ ਕਿ ਗਲਤੀਆਂ ਆਪਣੀਆਂ ਖੁਦ ਦੀਆਂ ਹੁੰਦੀਆਂ, ਜਿਹਦੇ ਕਾਰਨ ਮਾਂ-ਬਾਪ ਆਪਣੇ ਤੋਂ ਦੁਨਿਆਵੀ ਤੌਰ ਤੇ ਦੁਨਿਆਵੀ ਤੌਰ ਤੇ ਮਾਂ-ਬਾਪ ਆਪਣੇ ਤੋਂ ਦੂਰ ਹੋ ਜਾਂਦੇ ਨੇ, ਪਰ ਉਹ ਦਿਲੋਂ ਨਹੀਂ ਕਦੇ ਵੀ ਚਾਹੁੰਦੇ ਹੁੰਦੇ ਕਿ ਅਸੀਂ ਆਪਣੇ ਬੱਚਿਆਂ ਤੋਂ ਦੂਰ ਹੋਈਏ। ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਦੁਨਿਆਵੀ ਤੌਰ ਤੇ ਮਾਂ-ਬਾਪ ਦੀ ਦੂਰ ਰਹਿਣ ਦੀ, ਜਦੋਂ ਆਪਾਂ ਕੁਝ ਗਲਤੀਆਂ ਕਰਦੇ ਹਾਂ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਆ। ਜੇ ਤੁਹਾਡੇ ਵੀ ਮਨ ਦੇ ਵਿੱਚ ਕਦੇ ਇਹ ਖਿਆਲ ਆਉਂਦਾ, ਆਪਣੇ ਮਾਂ-ਬਾਪ ਦੇ ਪ੍ਰਤੀ ਮਾੜਾ ਖਿਆਲ ਆਉਂਦਾ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਵਧੀਆ ਵੀਡੀਓ ਆ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾਈ ਆ, ਇਹ ਇੱਕ ਕਾਲਪਨਿਕ ਵੀਡੀਓ ਆ। ਇਹ ਸਿਰਫ ਆਪਾਂ ਸਿੱਖਿਆ ਦੇਣ ਦੇ ਲਈ ਵੀਡੀਓ ਬਣਾਈ ਆ। ਇੱਕ ਵਾਰ ਕੀ ਹੁੰਦਾ ਕਿ ਇੱਕ ਪਿਓ ਪੁੱਤ ਜਿਹੜੇ ਹੁੰਦੇ ਆ, ਉਹ ਸਮੁੰਦਰ ਦੇ ਵਿੱਚ ਜਾਂਦੇ ਆ ਕਿਸ਼ਤੀ ਵਿੱਚ ਬੈਠ ਕੇ। ਕਾਫੀ ਜ਼ਿਆਦਾ ਦੂਰ ਉਹਨਾਂ ਨੇ ਜਾਣਾ ਹੁੰਦਾ। ਜਦੋਂ ਅੱਧ ਵਿਚਕਾਰ ਸਮੁੰਦਰ ਦੇ ਪਹੁੰਚ ਜਾਂਦੇ ਆ ਤਾਂ ਉਹਨਾਂ ਦੀ ਅਚਾਨਕ ਜਿਹੜੀ ਕਿਸ਼ਤੀ ਹੁੰਦੀ ਆ, ਉਹ ਖਰਾਬ ਹੋ ਜਾਂਦੀ ਆ। ਉਹ ਕਾਫੀ ਕੋਸ਼ਿਸ਼ ਕਰਦੇ ਆ ਕਿਸ਼ਤੀ ਨੂੰ ਠੀਕ ਕਰਨ ਲਈ, ਕਿਸ਼ਤੀ ਨੂੰ ਸਟਾਰਟ ਕਰਨ ਦੇ ਲਈ, ਪਰ ਉਹਨਾਂ ਦੀ ਕਿਸ਼ਤੀ ਜਿਹੜੀ ਸਟਾਰਟ ਨਹੀਂ ਹੁੰਦੀ, ਉੱਥੇ ਵਿੱਚ ਵਿਚਾਲੇ ਹੀ ਖਰਾਬ ਹੋ ਜਾਂਦੀ ਆ। ਹੁਣ ਉਹਨਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਆ, ਬੜਾ ਹੀ ਉਹ ਪਰੇਸ਼ਾਨ ਹੋ ਜਾਂਦੇ ਨੇ। ਉਹ ਸੋਚਦੇ ਨੇ, ਕਾਫੀ ਟਾਈਮ ਬਤੀਤ ਹੁੰਦਾ ਉਹਨਾਂ ਦਾ ਉੱਥੇ ਕੋਸ਼ਿਸ਼ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਇਹ ਲੱਗਦਾ ਕਿ ਹੁਣ ਇਹਦਾ ਕੋਈ ਹੱਲ ਨਹੀਂ, ਦੂਰ ਦੂਰ ਤੱਕ ਜਿੱਥੇ ਨਿਗਾਹ ਜਾਂਦੀ ਉਹਨਾਂ ਨੂੰ ਕੋਈ ਵੀ ਦਿਖਾਈ ਨਹੀਂ ਦਿੰਦਾ ਹੁੰਦਾ ਮਦਦ ਦੇ ਲਈ। ਹੁਣ ਉਹ ਸੋਚਦੇ ਆ ਕਿ ਜਿਹੜੀ ਸਾਡੀ ਜੀਵਨ ਲੀਲਾ ਉਹ ਇੱਥੇ ਹੀ ਖਤਮ ਹੋ ਜਾਏਗੀ, ਸਾਨੂੰ ਮਤਲਬ ਕੋਈ ਮਦਦ ਨਹੀਂ ਮਿਲ ਸਕਦੀ, ਸਾਨੂੰ ਜ਼ਿੰਦਗੀ ਇੱਥੇ ਹੀ ਬਤੀਤ ਕਰਨੀ ਪਏਗੀ, ਸਾਡੀ ਇੱਥੇ ਹੀ ਮੌਤ ਹੋ ਸਕਦੀ ਆ। ਤਾਂ ਕੁਝ ਥੋੜ੍ਹੇ ਟਾਈਮ ਬਾਅਦ ਨਾ ਉਹਦਾ ਜਿਹੜਾ ਬਾਪ ਹੁੰਦਾ ਮੁੰਡੇ ਦਾ, ਉਹ ਦੇਖਦਾ ਕਿ ਕੁਝ ਹੀ ਦੂਰੀ ਦੇ ਉੱਪਰ ਦੋ ਟਾਪੂ ਹੁੰਦੇ ਆ। ਜਦੋਂ ਉਸ ਦੀ ਨਿਗਾਹ ਉਸ ਟਾਪੂਆਂ ਤੇ ਪੈਂਦੀ ਹੈ ਤਾਂ ਉਹ ਆਪਣੇ ਪੁੱਤ ਨੂੰ ਕਹਿੰਦਾ ਕਿ ਪੁੱਤ, ਉਹ ਟਾਪੂ ਆ, ਆਪਾਂ ਕਿਵੇਂ ਨਾ ਕਿਵੇਂ ਕਰਕੇ ਉੱਥੇ ਕਿਸ਼ਤੀ ਨੂੰ ਲੈ ਜਾਈਏ, ਉੱਥੇ ਜਾ ਕੇ ਆਪਣਾ ਕੋਈ ਨਾ ਕੋਈ ਹੱਲ ਹੋ ਸਕਦਾ, ਆਪਾਂ ਨੂੰ ਕੋਈ ਨਾ ਕੋਈ ਮਦਦ ਮਿਲ ਸਕਦੀ ਆ। ਉਹ ਪੁੱਤ ਤੇ ਪਿਓ ਦੋਨੇ ਜਣੇ ਕਿਸੇ ਨਾ ਤਰੀਕੇ ਦੇ ਨਾਲ ਉਸ ਕਿਸ਼ਤੀ ਨੂੰ ਹੌਲੀ ਹੌਲੀ ਉਸ ਟਾਪੂ ਦੇ ਕੋਲ ਪਹੁੰਚ ਜਾਂਦੇ ਆ। ਜਦੋਂ ਟਾਪੂ ਦੇ ਉੱਪਰ ਪਹੁੰਚ ਜਾਂਦੇ ਆ ਤਾਂ ਉੱਥੇ ਜਾ ਕੇ ਉਹ ਬਹੁਤ ਭਾਲ ਕਰਦੇ ਆ ਮਦਦ ਦੇ ਲਈ, ਪਰ ਉੱਥੇ ਉਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਨਹੀਂ ਮਿਲਦੀ। ਜਿਹੜਾ ਹੁਣ ਪਿਓ ਹੁੰਦਾ, ਉਹ ਆਪਣੇ ਪੁੱਤ ਨੂੰ ਕਹਿੰਦਾ ਕਿ ਪੁੱਤ, ਸ਼ਾਇਦ ਹੁਣ ਆਪਾਂ ਨੂੰ ਸਾਰੀ ਜਿੰਨਾ ਟਾਈਮ ਆਪਣੇ ਸਾਹ ਨੇ, ਆਪਣੇ ਸਾਹ ਚੱਲਦੇ ਨੇ, ਸਵਾਸ ਆਪਣੇ ਚੱਲਦੇ ਨੇ, ਓਨਾ ਟਾਈਮ ਸ਼ਾਇਦ ਆਪਾਂ ਨੂੰ ਇੱਥੇ ਹੀ ਬਤੀਤ ਕਰਨਾ ਪਏਗਾ। ਤੇ ਆਪਾਂ ਹੁਣ ਇਦਾਂ ਕਰਦੇ ਹਾਂ, ਆਪਾਂ ਰੱਬ ਦੇ ਭਾਣੇ ਵਿੱਚ ਧਾਰਦੇ ਹਾਂ, ਰੱਬ ਦੀ ਅਰਦਾਸ ਬੇਨਤੀ ਕਰਦੇ ਹਾਂ, ਹੋ ਸਕਦਾ ਆਪਣੀ ਕੋਈ ਮਦਦ ਹੋ ਸਕੇ। ਆਪਾਂ ਇੱਥੇ ਬੈਠ ਕੇ ਪਰਮਾਤਮਾ ਦਾ ਸਿਮਰਨ ਕਰਦੇ ਹਾਂ। ਤਾਂ ਪੁੱਤ ਉਸ ਦੀ ਗੱਲ ਮੰਨ ਲੈਂਦਾ ਆਪਣੇ ਬਾਪ ਦੀ ਤੇ ਕਹਿੰਦਾ ਕਿ ਠੀਕ ਆ ਜੀ। ਤਾਂ ਉਸ ਦਾ ਬਾਪ ਕਹਿੰਦਾ ਕਿ ਇੱਥੇ ਦੋ ਟਾਪੂ ਨੇ, ਤੂੰ ਦੂਜੇ ਟਾਪੂ ਤੇ ਚਲਿਆ ਜਾ, ਮੈਂ ਇਸ ਟਾਪੂ ਤੇ ਬੈਠ ਕੇ ਸਿਮਰਨ ਕਰਦਾ, ਤੂੰ ਦੂਜੇ ਤੇ ਚਲੇ ਜਾ ਤੇ ਉੱਥੇ ਬੈਠ ਕੇ ਆਪਣਾ ਭਜਨ ਬੰਦਗੀ ਕਰ, ਹੋ ਸਕਦਾ ਆਪਣਾ ਕੋਈ ਮਦਦ ਲਈ ਕੋਈ ਆਪਣੀ ਕੋਈ ਇੱਥੇ ਪਹੁੰਚ ਸਕੇ ਜਾਂ ਕਿਸੇ ਵੀ ਤਰ੍ਹਾਂ ਦੀ ਆਪਣੀ ਮਦਦ ਹੋ ਸਕੇ। ਉਹ ਮੁੰਡਾ ਆਪਣੇ ਬਾਪ ਦੀ ਗੱਲ ਮੰਨ ਕੇ ਉੱਥੋਂ ਚਲਿਆ ਜਾਂਦਾ, ਦੂਜੇ ਟਾਪੂ ਦੇ ਉੱਪਰ ਜਾ ਬੈਠਦਾ। ਜਦੋਂ ਟਾਪੂ ਦੇ ਉੱਪਰ ਜਾ ਬੈਠਦਾ ਤਾਂ ਆਪਣੇ ਬਾਪ ਦੀ ਗੱਲ ਮੰਨਣ ਦੀ ਤਰ੍ਹਾਂ ਉਹ ਸੋਚਦਾ ਕਿ ਹੁਣ ਮੈਨੂੰ ਭੁੱਖ ਲੱਗੀ ਆ। ਉਸ ਨੂੰ ਇਹ ਮਹਿਸੂਸ ਹੋ ਰਿਹਾ ਹੁੰਦਾ ਕਿ ਮੈਨੂੰ ਭੁੱਖ ਲੱਗੀ ਆ, ਤਾਂ ਉਹ ਅੱਖਾਂ ਬੰਦ ਕਰਦਾ, ਅੱਖਾਂ ਬੰਦ ਕਰਕੇ ਅਰਦਾਸ ਬੇਨਤੀ ਕਰਦਾ, ਪਰਮਾਤਮਾ ਨੂੰ ਕਹਿੰਦਾ ਕਿ ਪਰਮਾਤਮਾ ਮੈਨੂੰ ਭੁੱਖ ਬਹੁਤ ਲੱਗੀ ਹੋਈ ਆ, ਜੇ ਤੂੰ ਮੈਨੂੰ ਖਾਣ ਦੇ ਲਈ ਕੁਝ ਦੇ ਸਕਦਾ ਤਾਂ ਮੈਂ ਤੇਰਾ ਬਹੁਤ ਸ਼ੁਕਰਗੁਜ਼ਾਰ ਹੋਵਾਂਗਾ। ਤਾਂ ਜਦੋਂ ਅੱਖਾਂ ਖੋਲ੍ਹਦਾ ਤਾਂ ਦੋਸਤੋ ਉਸ ਦੇ ਸਾਹਮਣੇ ਕਾਫੀ ਜ਼ਿਆਦਾ ਜੋ ਜੰਗਲ, ਜਿਹੜਾ ਉਹ ਟਾਪੂ ਹੁੰਦਾ ਉਹ ਜੰਗਲ ਏਰੀਆ ਹੁੰਦਾ, ਉੱਥੇ ਕਾਫੀ ਜ਼ਿਆਦਾ ਦਰਖਤ ਇਹੋ ਜਿਹੇ ਪੈਦਾ ਹੋ ਜਾਂਦੇ ਆ ਜਿਨ੍ਹਾਂ ਦੇ ਉੱਪਰ ਬਹੁਤ ਵਧੀਆ ਫਲ ਲੱਗੇ ਹੁੰਦੇ ਆ। ਜਦੋਂ ਅੱਖਾਂ ਖੋਲ੍ਹ ਕੇ ਦੇਖਦਾ ਤਾਂ ਉਹ ਫਲ ਦੇਖਦਾ ਤੇ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਪਰਮਾਤਮਾ ਤੂੰ ਮੈਨੂੰ ਇੰਨੀ ਜਲਦੀ, ਮੈਨੂੰ ਇਹ ਉਮੀਦ ਨਹੀਂ ਸੀ ਕਿ ਤੂੰ ਮੇਰੀ ਇੰਨੀ ਜਲਦੀ ਗੱਲ ਮੰਨ ਲਏਗਾ। ਤਾਂ ਉਹ ਉੱਥੋਂ ਫਲ ਫਰੂਟ ਖਾਂਦਾ ਤੇ ਆਪਣਾ ਸਮਾਂ ਬਤੀਤ ਕਰਦਾ ਤੇ ਕੁਝ ਹੀ ਟਾਈਮ ਬਾਅਦ ਉਸਦੇ ਮਨ ਵਿੱਚ ਆਉਂਦਾ ਕਿ ਕਿਉਂ ਨਾ ਮੈਂ ਪਰਮਾਤਮਾ ਤੋਂ ਕੁਝ ਹੋਰ ਵੀ ਮੰਗ ਕੇ ਦੇਖ। ਜਦੋਂ ਹੁਣ ਉਹ ਦੇਖਦਾ ਕਿ ਮੇਰੀ ਪਰਮਾਤਮਾ ਨੇ ਬੜੀ ਜਲਦੀ ਗੱਲ ਮੰਨ ਲਈ, ਉਹਦੇ ਮਨ ਵਿੱਚ ਮੁੰਡੇ ਦੇ ਐਂ ਹੁੰਦਾ ਕਿ ਪਰਮਾਤਮਾ ਸ਼ਾਇਦ ਰਹਿੰਦਾ ਹੀ ਇੱਥੇ ਆ। ਉਹਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਕਿ ਪਰਮਾਤਮਾ ਇੱਥੇ ਹੀ ਰਹਿੰਦਾ, ਮੇਰੀ ਇੰਨੀ ਜਲਦੀ ਗੱਲ ਕਿਵੇਂ ਮੰਨ ਲਈ, ਇੰਨਾ ਕੁਝ ਕਿਵੇਂ ਹੋ ਸਕਦਾ। ਮਤਲਬ ਉਹ ਇਹ ਸੋਚਾਂ ਦੇ ਵਿੱਚ ਪੈ ਜਾਂਦਾ ਕਿ ਸ਼ਾਇਦ ਜੇ ਮੈਂ ਹੋਰ ਕੁਝ ਵੀ ਪਰਮਾਤਮਾ ਤੋਂ ਮੰਗਾਂਗਾ ਤਾਂ ਮੈਨੂੰ ਸ਼ਾਇਦ ਮਿਲ ਜਾਵੇਗਾ। ਤਾਂ ਉਹ ਅੱਖਾਂ ਬੰਦ ਕਰਦਾ ਤੇ ਅੱਖਾਂ ਬੰਦ ਕਰਕੇ ਸੋਚਦਾ ਕਿ ਮੈਂ ਪਰਮਾਤਮਾ ਤੋਂ ਫਿਰ ਮੰਗ ਕੇ ਦੇਖਦਾ। ਅੱਖਾਂ ਬੰਦ ਕਰਕੇ ਜਦੋਂ ਪਰਮਾਤਮਾ ਨੂੰ ਕਹਿੰਦਾ ਕਿ ਪਰਮਾਤਮਾ ਤੂੰ ਇੱਥੇ ਇੰਨਾ ਵਧੀਆ ਮਾਹੌਲ ਬਣਾਇਆ ਹੋਇਆ, ਇੰਨੇ ਵਧੀਆ ਇੱਥੇ ਦਰਖਤ ਨੇ, ਇੰਨੀ ਵਧੀਆ ਇੱਥੇ ਏਰੀਆ ਵਾ, ਇੰਨਾ ਵਧੀਆ ਇੱਥੇ ਮਤਲਬ ਸਮਾਂ ਬਤੀਤ ਹੋ ਰਿਹਾ, ਜੇ ਕਿਤੇ ਮੇਰਾ ਇੱਥੇ ਵਿਆਹ ਹੋਇਆ ਹੁੰਦਾ, ਜੇ ਕਿਤੇ ਮੇਰੀ ਪਤਨੀ ਵੀ ਹੁੰਦੀ, ਕਾਸ਼ ਤੂੰ ਮੈਨੂੰ ਇੱਥੇ ਇੱਕ ਪਤਨੀ ਦੇ ਦੇਵੇਂ ਤੇ ਮੈਨੂੰ ਇੱਕ ਛੋਟਾ ਜਿਹਾ ਘਰ ਦੇ ਦੇਵੇਂ ਤਾਂ ਮੈਂ ਤੇਰਾ ਬਹੁਤ ਹੀ ਸ਼ੁਕਰਗੁਜ਼ਾਰ ਹੋਵਾਂਗਾ। ਤੇ ਹੁਣ ਜਦੋਂ ਉਹ ਅੱਖਾਂ ਖੋਲ੍ਹਦਾ ਤਾਂ ਉਹ ਦੇਖਦਾ ਕਿ ਉਸ ਦੇ ਸਾਹਮਣੇ ਉਸਦੀ ਇੱਕ ਪਤਨੀ ਬਣੀ ਹੋਈ ਲੇਡੀਜ਼, ਜਿਹੜੀ ਕਿ ਉਸਦੇ ਪਤਨੀ ਦੇ ਰੂਪ ਦੇ ਵਿੱਚ ਉੱਥੇ ਆ ਜਾਂਦੀ ਹੈ ਤੇ ਉਸਦਾ ਇੱਕ ਛੋਟਾ ਜਿਹਾ ਉੱਥੇ ਝੌਂਪੜੀ ਵੀ ਬਣ ਜਾਂਦੀ ਆ। ਉਹ ਬੜਾ ਖੁਸ਼ ਹੁੰਦਾ ਇਹ ਦੇਖ ਕੇ ਸਭ ਕੁਝ, ਸੋਚਦਾ ਕਿ ਇਹ ਤਾਂ ਬਹੁਤ ਵਧੀਆ ਹੋ ਗਿਆ। ਮਤਲਬ ਉਹਨੂੰ ਇੰਨੀ ਖੁਸ਼ੀ ਹੋ ਜਾਂਦੀ ਆ ਤੇ ਪਰਮਾਤਮਾ ਦੇ ਰੰਗਾਂ ਦੇ ਵਿੱਚ ਲੀਨ ਹੋ ਜਾਂਦਾ। ਫਿਰ ਉਹ ਸੋਚਦਾ ਕਿ ਇੱਥੇ ਹੁਣ ਅਸੀਂ ਵਧੀਆ ਸਮਾਂ ਬਤੀਤ ਕਰਾਂਗੇ। ਕੁਝ ਦਿਨ ਉੱਥੇ ਉਹ ਰਹਿੰਦਾ, ਕੁਝ ਦਿਨ ਦਾ ਸਮਾਂ ਬਤੀਤ ਹੋਣ ਤੋਂ ਬਾਅਦ ਹੁਣ ਉਹ ਸੋਚਦਾ ਕਿ ਇੱਥੋਂ ਜਾਇਆ ਜਾਵੇ, ਇਸ ਟਾਪੂ ਤੋਂ ਨਿਕਲਿਆ ਜਾਵੇ। ਤਾਂ ਹੁਣ ਉਹ ਪਰਮਾਤਮਾ ਦਾ ਫਿਰ ਧਿਆਨ ਧਰਦਾ, ਅੱਖਾਂ ਬੰਦ ਕਰਦਾ ਤੇ ਪਰਮਾਤਮਾ ਦਾ ਧਿਆਨ ਧਰ ਕੇ ਕਹਿੰਦਾ ਕਿ ਪਰਮਾਤਮਾ ਇੱਥੇ ਅਸੀਂ ਬਹੁਤ ਵਧੀਆ ਦਿਨ ਬਤੀਤ ਕੀਤੇ ਆ, ਬਹੁਤ ਵਧੀਆ ਦਿਨ ਕੱਢੇ ਆ, ਬਹੁਤ ਤੇਰਾ ਸ਼ੁਕਰਾਨਾ ਕਰਦੇ ਹਾਂ, ਪਰ ਜੇ ਹੁਣ ਤੂੰ ਇਸ ਸਮੁੰਦਰ ਤੋਂ ਸਾਨੂੰ ਪਾਰ ਲਾ ਦੇਵੇਂ, ਇਸ ਸਮੁੰਦਰ ਤੋਂ ਸਾਨੂੰ ਕਿਨਾਰਾ ਕਰ ਦੇਵੇਂ, ਸਮੁੰਦਰ ਤੋਂ ਸਾਨੂੰ ਕਿਸੇ ਟਿਕਾਣੇ ਤੇ ਆਪਣੇ ਘਰ ਪਹੁੰਚਾ ਦੇਵੇਂ, ਤਾਂ ਤੇਰਾ ਬਹੁਤ ਬਹੁਤ ਸ਼ੁਕਰ ਕਰਾਂਗਾ ਮੈਂ। ਤਾਂ ਪਰਮਾਤਮਾ ਉਸ ਦੀ ਗੱਲ ਮੰਨ ਕੇ ਜਦੋਂ ਉਹ ਅੱਖਾਂ ਮੁੰਡਾ ਖੋਲ੍ਹਦਾ ਤਾਂ ਸਾਹਮਣੇ ਉਸਦੇ ਕਿਸ਼ਤੀ ਆਈ ਹੁੰਦੀ ਹੈ। ਤਾਂ ਉਹ ਸੋਚਦਾ ਕਿ ਲੈ ਵੀ ਪਰਮਾਤਮਾ ਨੇ, ਰੱਬ ਨੇ ਮੇਰੀ ਗੱਲ ਫਿਰ ਮੰਨ ਲਈ। ਤਾਂ ਬੜਾ ਖੁਸ਼ ਹੁੰਦਾ ਤੇ ਆਪਣੀ ਪਤਨੀ ਨੂੰ ਨਾਲ ਲੈ ਕੇ ਕਿਸ਼ਤੀ 'ਚ ਬੈਠਣ ਲੱਗਦਾ। ਤੇ ਜਦੋਂ ਕਿਸ਼ਤੀ ਸਟਾਰਟ ਕਰਦਾ ਤਾਂ ਉੱਪਰੋਂ ਇੱਕ ਆਵਾਜ਼ ਆਉਂਦੀ ਆ ਕਿ ਕਹਿੰਦੀ ਕਿ ਕਾਕਾ, ਜਿਹੜੀ ਪਤਨੀ ਤੈਨੂੰ ਹਜੇ ਦੋ ਤਿੰਨ ਦਿਨ ਪਹਿਲਾਂ ਮਿਲੀ ਆ, ਜਿਹੜੀ ਤੈਨੂੰ ਹਜੇ ਦੋ ਤਿੰਨ ਦਿਨ ਪਹਿਲਾਂ ਇਹ ਪਤਨੀ ਮਿਲੀ ਆ, ਤੂੰ ਇਸ ਨੂੰ ਤਾਂ ਆਪਣੇ ਨਾਲ ਲਿਜਾ ਰਿਹਾ, ਪਰ ਜਿਹੜਾ ਦੂਜੇ ਟਾਪੂ ਦੇ ਉੱਪਰ ਤੇਰਾ ਪਿਓ ਬੈਠਾ, ਉਹ ਧਿਆਨ ਧਰੀ ਬੈਠਾ, ਅਰਦਾਸ ਬੇਨਤੀਆਂ ਕਰੀ ਜਾਂਦਾ ਬੈਠਾ, ਉਸ ਨੂੰ ਤੂੰ ਇਕੱਲਾ ਹੀ ਇੱਥੇ ਛੱਡ ਕੇ ਚੱਲਿਆ, ਉਸ ਆਪਣੇ ਬਾਪ ਨੂੰ ਨਾਲ ਨਹੀਂ ਲੈ ਕੇ ਜਾਣਾ? ਤਾਂ ਉਹ ਮੁੰਡੇ ਦਾ ਪਤਾ ਕੀ ਜਵਾਬ ਹੁੰਦਾ? ਮੁੰਡਾ ਕਹਿੰਦਾ ਕਿ ਮੈਂ ਆਪਣੇ ਬਾਪ ਦੇ ਮਾੜੇ ਕਰਮਾਂ ਦੇ ਕਰਕੇ ਤਾਂ ਇੱਥੇ ਫਸਿਆ, ਉਹਦੇ ਮਾੜੇ ਕਰਮ ਸੀ ਤਾਂ ਹੀ ਤਾਂ ਅਸੀਂ ਇੱਥੇ ਫਸੇ ਹਾਂ। ਹੁਣ ਮੇਰੇ ਟਾਪੂ ਦੇ ਉੱਪਰ ਕਿੰਨਾ ਵਧੀਆ ਮਾਹੌਲ ਬਣਿਆ, ਮੇਰੇ ਕਰਮ ਕਿੰਨੇ ਚੰਗੇ ਸੀ, ਸਭ ਕੁਝ ਠੀਕ ਹੋ ਗਿਆ, ਪਰ ਮੇਰੇ ਬਾਪ ਦੇ ਕਰਮ ਹੀ ਇੰਨੇ ਮਾੜੇ ਆ, ਉਸ ਦੇ ਟਾਪੂ ਤੇ ਕੁਝ ਵੀ ਬਦਲਾਅ ਨਹੀਂ ਹੋਇਆ, ਉਸ ਦੇ ਟਾਪੂ ਤੇ ਉਵੇਂ ਬੀਆਬਾਨ ਜੰਗਲ ਹੀ ਬਣਿਆ ਪਿਆ, ਹਲੇ ਉੱਥੇ ਕੁਝ ਵੀ ਨਹੀਂ ਹੋਇਆ। ਉਹ ਬੜੇ ਹੀ ਮਾੜੇ ਕਰਮਾਂ ਵਾਲਾ ਬੰਦਾ, ਮੈਂ ਉਸ ਨੂੰ ਆਪਣੇ ਨਾਲ ਹੁਣ ਲਿਆ ਨਹੀਂ ਸਕਦਾ। ਹੁਣ ਮੈਂ ਆਪਣੀ ਪਤਨੀ ਦੇ ਨਾਲ ਆਪਣੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ ਵਾਂ, ਮੈਂ ਹੁਣ ਆਪਣੀ ਜ਼ਿੰਦਗੀ ਵਧੀਆ ਬਤੀਤ ਕਰਾਂਗਾ। ਤਾਂ ਉੱਪਰੋਂ ਇੱਕ ਆਵਾਜ਼ ਫੇਰ ਆਉਂਦੀ ਆ ਕਿ ਉਹ ਬੇਸ਼ਰਮਾ, ਕਿੱਦਾਂ ਦਾ ਤੂੰ ਪੁੱਤ ਆ, ਤੇਰਾ ਪਤਾ ਬਾਪ ਕੀ ਧਿਆਨ ਧਰੀ ਬੈਠਾ, ਕੀ ਅਰਦਾਸ ਬੇਨਤੀਆਂ ਕਰਦਾ ਉਦਣ ਦਾ, ਜਿਸ ਦਿਨ ਦਾ ਉਹ ਟਾਪੂ ਤੇ ਬੈਠਾ, ਉਹ ਪਤਾ ਕੀ ਅਰਦਾਸ ਕਰ ਰਿਹਾ? ਤਾਂ ਉਸਦਾ ਮੁੰਡਾ ਪੁੱਛਦਾ ਕਿ ਹਾਂਜੀ ਦੱਸੋ, ਕੀ ਅਰਦਾਸ ਕਰਦਾ, ਕੀ ਧਿਆਨ ਧਰੀ ਬੈਠਾ? ਤਾਂ ਉੱਪਰੋਂ ਜਿਹੜੀ ਉਹ ਆਵਾਜ਼ ਆਉਂਦੀ ਆ, ਉਹ ਬੋਲਦੀ ਆ ਕਿ ਉਸ ਦਿਨ ਦਾ ਬਾਪ ਤੇਰਾ, ਜਿੱਦਣ ਦੇ ਤੁਸੀਂ ਇੱਥੇ ਫਸੇ ਹੋ, ਉਹ ਇਹੀ ਧਿਆਨ ਧਰੀ ਬੈਠਾ ਕਿ ਮੇਰਾ ਪੁੱਤ ਜੋ ਕੁਝ ਵੀ ਮੰਗੇ, ਜੋ ਕੁਝ ਵੀ ਉਸ ਨੂੰ ਚਾਹੀਦਾ ਹੋਵੇ, ਉਸ ਨੂੰ ਮਿਲੀ ਚੱਲੇ, ਮੈਨੂੰ ਕੁਝ ਨਹੀਂ ਚਾਹੀਦਾ, ਜੋ ਕੁਝ ਮੇਰਾ ਪੁੱਤ ਮੰਗਦਾ ਉਸ ਨੂੰ ਹਰ ਇੱਕ ਸੁੱਖ ਸਹੂਲਤ, ਉਸ ਨੂੰ ਹਰ ਇੱਕ ਮੰਗੀ ਹੋਈ ਚੀਜ਼ ਹਾਜ਼ਰ ਹੋਣੀ ਚਾਹੀਦੀ ਹੈ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਜਦੋਂ ਇੰਨੀਆਂ ਗੱਲਾਂ ਉਹ ਆਵਾਜ਼ ਉਸ ਪੁੱਤ ਨੂੰ ਦੱਸਦੀ ਆ, ਉਸਦੇ ਕੰਨਾਂ ਦੇ ਵਿੱਚ ਸਭ ਕੁਝ ਪਤਾ ਲੱਗਦਾ, ਤਾਂ ਉਹ ਬੜਾ ਹੀ ਪਛਤਾਉਂਦਾ, ਬੜਾ ਹੀ ਉਸ ਨੂੰ ਸ਼ਰਮ ਆਉਂਦੀ ਆ ਤੇ ਫਿਰ ਉਹ ਆਪਣੇ ਬਾਪ ਦੇ ਕੋਲ ਜਾ ਕੇ ਮਾਫੀ ਮੰਗਦਾ, ਬਹੁਤ ਜ਼ਿਆਦਾ ਪਛਤਾਉਂਦਾ ਤੇ ਆਪਣੇ ਬਾਪ ਤੋਂ ਬਹੁਤ ਜ਼ਿਆਦਾ ਮਾਫੀਆਂ ਵੀ ਮੰਗਦਾ ਤੇ ਆਪਣੇ ਬਾਪ ਨੂੰ ਨਾਲ ਲਿਜਾਣ ਲਈ ਵੀ ਕਹਿੰਦਾ। ਸੋ ਦੋਸਤੋ, ਇਸ ਵੀਡੀਓ ਤੋਂ ਆਪਾਂ ਨੂੰ ਸਿੱਖਣ ਲਈ ਇਹ ਮਿਲਦਾ ਕਿ ਦੁਨੀਆ ਉੱਪਰ ਮਾਂ-ਬਾਪ ਇੱਕ ਇਹੋ ਜਿਹੇ ਇਨਸਾਨ ਨੇ ਜਿਹੜੀ ਕਿ ਤੁਹਾਡੀ ਕਾਮਯਾਬੀ ਮੰਗਦੇ ਨੇ, ਜਿਹੜੀ ਕਿ ਤੁਹਾਡੀ ਤਰੱਕੀ ਹਰ ਵੇਲੇ ਮੰਗਦੇ ਰਹਿੰਦੇ ਨੇ। ਠੀਕ ਆ, ਤੁਸੀਂ ਮਿਹਨਤ ਜ਼ਰੂਰ ਕਰਦੇ ਹੋ, ਤੁਸੀਂ ਸੋਚਦੇ ਹੋ ਕਿ ਮੈਂ ਆਪਣੀ ਮਿਹਨਤ ਦੇ ਨਾਲ ਕਾਮਯਾਬ ਹੋਇਆ, ਮਿਹਨਤ ਤੁਸੀਂ ਜ਼ਰੂਰ ਕੀਤੀ ਹੁੰਦੀ ਆ, ਪਰ ਉਸ ਦੇ ਪਿੱਛੇ ਤੁਹਾਡੇ ਮਾਂ-ਬਾਪ ਦੀਆਂ ਕੀਤੀਆਂ ਹੋਈਆਂ ਅਰਦਾਸਾਂ, ਤੁਹਾਡੇ ਮਾਂ-ਬਾਪ ਦੇ ਧਿਆਨ ਧਾਰੇ ਹੋਏ ਜੋ ਕਿ ਉਹ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਆ, ਉਸ ਦਾ ਫਲ ਹੀ ਤੁਹਾਨੂੰ ਮਿਲਦਾ ਹੁੰਦਾ, ਜਿਸ ਨਾਲ ਤੁਸੀਂ ਬਹੁਤ ਜਲਦੀ ਕਾਮਯਾਬ ਹੁੰਦੇ ਹੋ। ਇਹ ਭੁਲੇਖਾ ਆਪਣੇ ਮਨ ਦੇ ਵਿੱਚੋਂ ਕੱਢ ਦਿਓ ਕਿ ਸਾਰਾ ਕੁਝ ਮੈਂ ਹੀ ਕੀਤਾ। ਤੁਹਾਡੇ ਮਾਂ-ਬਾਪ ਦਾ ਤੁਹਾਡੇ ਕਾਮਯਾਬ ਹੋਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ। ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਹੋਈਆਂ ਦੇ ਨਾਲ ਤੁਸੀਂ ਜਲਦੀ ਕਾਮਯਾਬ ਹੁੰਦੇ ਹੋ। ਇਸ ਕਰਕੇ ਆਪਣੇ ਮਾਂ-ਬਾਪ ਦੀ ਹਰ ਸਮੇਂ ਕਦਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਪਿੱਛੇ ਵੀ ਮੈਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀ, ਮਾਂ-ਬਾਪ ਦੇ ਰਿਲੇਟਡ ਵੀਡੀਓ ਸੀ ਇਦਾਂ ਦੀ। ਉਸ ਵਿੱਚ ਕਈ ਲੋਕਾਂ ਦੇ ਕੁਝ ਲੋਕਾਂ ਦੇ ਕਮੈਂਟ ਆਏ ਸੀ ਕਿ ਮਾਂ-ਬਾਪ ਨੇ ਸਾਡੇ ਨੇ ਸਾਨੂੰ ਕੁਝ ਦਿੱਤਾ ਨਹੀਂ, ਮਾਂ-ਬਾਪ ਨੇ ਸਾਨੂੰ ਕੁਝ ਆਹ ਨਹੀਂ ਕੀਤਾ, ਇਸ ਕਰਕੇ ਆਪਣੇ ਮਾਂ-ਬਾਪ ਨੂੰ ਕਾਫੀ ਮਾੜਾ ਕਹਿੰਦੇ ਸੀ ਕਿ ਮਾਂ-ਬਾਪ ਚੰਗੇ ਨਹੀਂ। ਤੇ ਮੈਂ ਉਹਨਾਂ ਕੁਝ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਕਿਉਂਕਿ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਜ਼ਿਆਦਾ ਦੁਨੀਆ ਦੇ ਉੱਤੇ ਕਾਫੀ ਜ਼ਿਆਦਾ ਲੋਕ ਇਹੋ ਜਿਹੇ ਨੇ ਜਿਹੜੇ ਕਿ ਆਪਣੇ ਮਾਂ-ਬਾਪ ਨੂੰ ਬਹੁਤ ਪਿਆਰ ਕਰਦੇ ਨੇ, ਆਪਣੇ ਮਾਂ-ਬਾਪ ਦਾ ਬਹੁਤ ਸਤਿਕਾਰ ਕਰਦੇ ਨੇ। ਪਰ ਪਰ ਕੁਝ ਕੁ ਲੋਕਾਂ ਦੇ ਜਿਨ੍ਹਾਂ ਦੇ ਇਹ ਕਮੈਂਟ ਆਏ ਸੀ ਕਿ ਮਾਂ-ਬਾਪ ਨੇ ਸਾਨੂੰ ਦਿੱਤਾ ਕੁਝ ਨਹੀਂ, ਮਾਂ-ਬਾਪ ਨੇ ਸਾਡੇ ਲਈ ਕੀਤਾ ਨਹੀਂ। ਸੋ ਦੋਸਤੋ, ਮੈਂ ਕਹਿਣਾ ਚਾਹੂੰਗਾ ਕਿ ਆਪਾਂ ਛੋਟੇ ਹਾਂ, ਹੋ ਸਕਦਾ ਆਪਾਂ ਤੋਂ ਕਾਫੀ ਜ਼ਿਆਦਾ ਗਲਤੀਆਂ ਹੋ ਜਾਣ, ਇਸ ਕਰਕੇ ਮਾਂ-ਬਾਪ ਨੂੰ ਬੁਰਾ ਲੱਗ ਗਿਆ ਹੋਵੇ, ਤਾਂ ਆਪਾਂ ਨੂੰ ਉਹਨਾਂ ਗਲਤੀਆਂ ਨੂੰ ਮੰਨ ਲੈਣਾ ਚਾਹੀਦਾ, ਕਿਉਂਕਿ ਮੈਂ ਨਹੀਂ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਕੁਝ ਮਾਂ-ਬਾਪ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਤੁਸੀਂ ਗਲਤੀ ਮੰਨੋ ਤੇ ਤੁਹਾਨੂੰ ਮਾਫ ਨਾ ਕਰਨ। ਐਦਾਂ ਹੋ ਨਹੀਂ ਸਕਦਾ। ਤੁਸੀਂ ਆਪਣੇ ਮਾਂ-ਬਾਪ ਦੇ ਕੋਲ ਜਾ ਕੇ ਉਹਨਾਂ ਤੋਂ ਗਲਤੀ ਮੰਨੋ, ਕਿਉਂਕਿ ਜੇਕਰ ਸਵੇਰ ਦਾ ਭੁੱਲਿਆ ਹੋਇਆ ਕੁਝ ਦਿਨਾਂ ਬਾਅਦ ਆਪਣੇ ਘਰ ਵਾਪਸ ਆ ਜਾਵੇ ਤਾਂ ਉਸ ਨੂੰ ਭੁੱਲਿਆ ਨਹੀਂ ਕਹਿੰਦੇ। ਇਸ ਕਰਕੇ ਆਪਣੇ ਮਾਂ-ਬਾਪ ਦਾ ਵੱਧ ਤੋਂ ਵੱਧ ਸਤਿਕਾਰ ਕਰੋ, ਉਹਨਾਂ ਦੇ ਨਾਲ ਰਲ ਮਿਲ ਕੇ ਰਹੋ। ਜੇ ਤੁਹਾਤੋਂ ਕੋਈ ਗਲਤੀਆਂ ਹੋ ਜਾਂਦੀਆਂ, ਜੇ ਮਾਂ-ਬਾਪ ਨੇ ਕੁਝ ਕਹਿ ਵੀ ਦਿੱਤਾ ਤਾਂ ਕੋਈ ਗੱਲ ਨਹੀਂ, ਤੁਸੀਂ ਗਲਤੀ ਮੰਨ ਲਵੋ, ਤੁਸੀਂ ਆਪ ਨੀਵੇਂ ਹੋ ਜਾਓ, ਕਿਉਂਕਿ ਤੁਸੀਂ ਛੋਟੇ ਹੋ। ਪਰਮਾਤਮਾ ਨੇ ਤੁਹਾਨੂੰ ਬਹੁਤ ਵਧੀਆ ਇੱਥੇ ਜ਼ਿੰਦਗੀ ਦਿੱਤੀ ਹੈ ਤੁਹਾਡੇ ਮਾਂ-ਬਾਪ ਜਿਨ੍ਹਾਂ ਦੇ ਆਪਣੇ ਮਾਂ-ਬਾਪ ਦੇ ਕੋਲ ਜਿਹੜੇ ਰਹਿੰਦੇ ਨੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।